So welcome back to our YouTube channel. ਗੁਰਮਤਿ ਕਾਵਿ ਜਿਹੜਾ ਹੈ ਆਪਾਂ ਨੇ ਸਟਾਰਟ ਕੀਤਾ ਹੋਇਆ ਸੀ ਤੇ ਅੱਜ ਆਪਣੇ ਜੋ ਸਿਲੇਬਸ ਦੇ ਵਿੱਚ ਗੁਰੂ ਸਾਹਿਬਾਨ ਜੀ ਇਹ ਆਖਰੀ ਹੀ ਹਨ ਸਿਲੇਬਸ ਵਾਲੇ, ਤੇ ਫਿਰ ਉਸ ਤੋਂ ਬਾਅਦ ਭਾਈ ਗੁਰਦਾਸ ਜੀ ਰਹਿ ਜਾਣਗੇ ਆਪਣੇ। ਉਸ ਤੋਂ ਬਾਅਦ ਗੁਰਮਤਿ ਕਾਵਿ ਕੀ ਹੋ ਜਾਏਗਾ ਜੀ? ਕੰਪਲੀਟ ਹੋ ਜਾਏਗਾ। ਇਹ ਵੀਡੀਓ ਦਾ ਪਾਰਟ ਇੱਕ ਹੀ ਰਹੂਗਾ, ਠੀਕ ਹੈ। ਆਓ ਸਟਾਰਟ ਕਰਦੇ ਹਾਂ। ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਨਮ ਕਦੋਂ ਹੋਇਆ ਸੀ ਜੀ? ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਜਨਮ ਹੋਇਆ ਸੀ। ਜਨਮ ਸਥਾਨ ਹੈਗਾ ਸੀ ਜੀ ਪਟਨਾ ਸਾਹਿਬ। ਦੇਖੋ, ਪਟਨਾ ਸਾਹਿਬ ਜਨਮ ਹੋਇਆ ਸੀ, ਸ਼ਹਿਰ ਇਹਨਾਂ ਨੇ ਪਾਉਂਟਾ ਸਾਹਿਬ ਵਸਾਇਆ ਸੀ। ਕਈ ਬੱਚੇ ਕਨਫਿਊਜ਼ ਹੋ ਜਾਂਦੇ ਨੇ, ਉਹ ਪਾਉਂਟਾ ਸਾਹਿਬ ਨੂੰ ਜਨਮ ਸਥਾਨ, ਕਈਆਂ ਨੂੰ ਹੈ ਨਾ ਕਨਫਿਊਜ਼ਨ ਹੋ ਜਾਂਦੀ ਹੈ ਕਿ ਗੁਰੂ ਜੀ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ ਸੀ, ਤਾਂ ਪਾਉਂਟਾ ਸਾਹਿਬ ਤਾਂ ਗੁਰੂ ਜੀ ਨੇ ਸ਼ਹਿਰ ਵਸਾਇਆ ਸੀ, ਜਨਮ ਸਥਾਨ ਤਾਂ ਪਟਨਾ ਸਾਹਿਬ ਸੀਗਾ। ਹਾਂਜੀ, ਤਾਂ ਪਿਤਾ ਜੀ ਦਾ ਨਾਮ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਿਤਾ ਜੀ ਸਨ। ਮਾਤਾ ਜੀ ਦਾ ਨਾਮ ਮਾਤਾ ਗੁਜਰੀ ਜੀ। ਦਾਦੀ ਜੀ ਦਾ ਨਾਮ ਕੀ ਸੀ ਜੀ? ਬੀਬੀ ਨਾਨਕੀ। ਮਤਲਬ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਮਾਤਾ ਕੀ ਲੱਗੇ ਗੁਰੂ ਗੋਬਿੰਦ ਸਿੰਘ ਜੀ ਦੇ? ਦਾਦੀ ਲੱਗੇ, ਠੀਕ ਹੈ ਜੀ। ਅਤੇ ਗੋਬਿੰਦ ਸਿੰਘ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਮੁੱਢਲਾ ਨਾਮ ਹੈਗਾ ਸੀ ਜੀ ਗੋਬਿੰਦ ਰਾਏ ਜਾਂ ਫਿਰ ਗੋਬਿੰਦ ਦਾਸ। ਗੁਰਗੱਦੀ ਸਮਾਂ ਇਹਨਾਂ ਦਾ ਸੋਲਾਂ ਸੌ ਪਚੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਇਹਨਾਂ ਦਾ ਗੁਰਗੱਦੀ ਸਮਾਂ ਰਿਹਾ ਹੈ। ਕਿੰਨੀ ਉਮਰ ਦੇ ਵਿੱਚ ਗੁਰੂ ਜੀ ਗੁਰਗੱਦੀ ਉੱਤੇ ਗੱਦੀ ਉੱਤੇ ਬੈਠ ਗਏ ਸੀ ਜੀ? ਤਾਂ ਉਮਰ ਸੀ ਇਹਨਾਂ ਦੀ ਨੌ ਸਾਲ ਜਦੋਂ ਗੁਰਗੱਦੀ 'ਤੇ ਬੈਠੇ ਸੀ। ਜਦੋਂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ, ਸੌਰੀ, ਜਦੋਂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ ਤਾਂ ਉਸ ਟਾਈਮ ਉਹਨਾਂ ਦੇ ਪਿਤਾ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਢਾਕਾ ਦੇ ਵਿੱਚ ਸੀ, ਢਾਕਾ ਜੋ ਕਿ ਬੰਗਲਾਦੇਸ਼ ਦੇ ਵਿੱਚ ਹੈ। ਅਤੇ ਦੇਖੋ, ਇੱਕ ਤਾਂ ਉਦਾਸੀਆਂ ਕੀਤੀਆਂ ਸੀ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਅਤੇ ਉਦਾਸੀਆਂ ਦੂਜੇ ਗੁਰੂ ਯਾਨੀ ਕਿ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿਨ੍ਹਾਂ ਨੇ ਉਦਾਸੀਆਂ ਕੀਤੀਆਂ ਸੀਗੀਆਂ ਉਹ ਹੈਗੇ ਸੀ ਜੀ ਸ਼੍ਰੀ ਗੁਰੂ ਤੇਗ ਬਹਾਦਰ ਸੀ, ਠੀਕ ਹੈ ਜੀ। ਭਾਵੇਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਜਿੰਨੀਆਂ ਉਦਾਸੀਆਂ ਨਹੀਂ ਕੀਤੀਆਂ ਸੀ, ਪਰ ਉਹਨਾਂ ਨੇ ਥੋੜ੍ਹੀ ਜਿਹੀਆਂ ਉਦਾਸੀਆਂ ਕੀਤੀਆਂ ਸੀ ਅਤੇ ਉਸ ਟਾਈਮ ਉਹ ਉਦਾਸੀ ਕਰਨ ਹੀ ਢਾਕਾ ਦੇ ਵਿੱਚ ਗਏ ਹੋਏ ਸੀ, ਜਿਸ ਟਾਈਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਹੁੰਦਾ ਹੈ ਜੀ? ਜਨਮ ਹੁੰਦਾ ਹੈ। ਗੋਬਿੰਦ ਸਿੰਘ ਜੀ ਬਾਰੇ ਇੱਕ ਭਵਿੱਖਬਾਣੀ ਕੀਤੀ ਗਈ ਸੀ, ਤਾਂ ਉਹ ਭਵਿੱਖਬਾਣੀ ਕਿਹਨਾਂ ਨੇ ਕੀਤੀ ਸੀ ਜੀ? ਭੀਖਨ ਸ਼ਾਹ, ਇੱਕ ਸੂਫੀ ਫਕੀਰ ਸੀ। ਸੂਫੀ ਫਕੀਰ ਭੀਖਨ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਭਵਿੱਖਬਾਣੀ ਜੀ ਕੀਤੀ ਸੀ। ਗੁਰਗੱਦੀ ਦੀ ਰਸਮ ਜਾਂ ਫਿਰ ਕਹਿ ਲਓ ਦਸਤਾਰਬੰਦੀ ਕਿਹਨਾਂ ਨੇ ਕੀਤੀ ਸੀ? ਤਾਂ ਦਸਤਾਰਬੰਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਹੋਰਾਂ ਨੇ ਕੀਤੀ ਸੀ। ਦੋ ਮਾਮਾ ਜੀ ਸੀਗੇ, ਮੇਹਰ ਚੰਦ ਅਤੇ ਕਿਰਪਾਲ ਚੰਦ ਨੇ ਕੀਤੀ ਸੀ। ਹਰੇ ਰੰਗ ਦੀ ਪਗੜੀ, ਪੱਗ ਬੰਨ੍ਹੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ। ਲਖਨੌਰ ਦੇ ਵਿੱਚ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਸੀ, ਯਾਨੀ ਕਿ ਗੁਰਗੱਦੀ ਦੀ ਜਿਹੜੀ ਰਸਮ ਹੈ ਉਹ ਕੀਤੀ ਗਈ ਸੀ। ਅਤੇ ਫਿਰ ਗੋਬਿੰਦ ਰਾਏ, ਗੋਬਿੰਦ ਦਾਸ ਤੋਂ ਗੋਬਿੰਦ ਸਿੰਘ ਜੀ ਕਿਵੇਂ ਬਣਦੇ ਨੇ? ਜਦੋਂ ਖਾਲਸਾ ਪੰਥ ਦੀ ਸਾਜਨਾ ਹੁੰਦੀ ਹੈ ਉਦੋਂ ਫਿਰ ਸਿੰਘ ਕੌਰ ਵਾਲਾ ਟਾਈਟਲ ਲੱਗ ਜਾਂਦਾ ਹੈ। ਸੋਲਾਂ ਸੌ ਬਹੱਤਰ ਦੇ ਵਿੱਚ ਇਹ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਦੇ ਵਿੱਚ ਆ ਜਾਂਦੇ ਨੇ, ਅਨੰਦਪੁਰ ਸਾਹਿਬ ਦੇ ਚੱਕ ਨਾਨਕੀ ਦੇ ਵਿੱਚ ਆ ਜਾਂਦੇ ਹਨ। ਅਤੇ ਫਿਰ ਮੁੱਢਲੀ ਪੜ੍ਹਾਈ ਇਹਨਾਂ ਦੀ ਇੱਥੋਂ ਹੀ ਹੋਈ ਸੀ, ਅਨੰਦਪੁਰ ਸਾਹਿਬ ਦੇ ਵਿੱਚ। ਅਤੇ ਗੋਬਿੰਦ ਸਿੰਘ ਜੀ ਨੇ ਘੋੜਸਵਾਰੀ ਅਤੇ ਤਲਵਾਰਬਾਜ਼ੀ ਦੀ ਜਿਹੜੀ ਸਿੱਖਿਆ ਸੀ ਉਹ ਬਾਬਾ ਬਜਰ ਜੀ ਤੋਂ ਹਾਸਲ ਕੀਤੀ ਸੀ। ਅਤੇ ਇੱਕ ਨਾ ਸੁਖਮਨੀ ਸਾਹਿਬ, ਜੋ ਕਿ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਰਚਨਾ ਹੈ ਉਹਨਾਂ ਦੀ, ਤਾਂ ਜੋ ਸੁਖਮਨੀ ਸਾਹਿਬ ਦੀ ਰਚਨਾ ਹੈ ਉਹ ਬ੍ਰਿਜ ਭਾਸ਼ਾ ਦੇ ਵਿੱਚ ਬਹੁਤ ਮਿਲਦੀ ਹੈ, ਪੁਆਇੰਟ ਨੋਟ ਕਰ ਲਿਓ। ਹਾਂਜੀ, ਤਾਂ ਖਾਲਸਾ ਪੰਥ ਦੀ ਸਾਜਨਾ ਵੈਸੇ ਆਪਾਂ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਕਹਿੰਦੇ ਹਾਂ, ਪਰ ਬੁੱਕ ਦੇ ਵਿੱਚ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਮਿਲਦਾ ਹੈ ਅਤੇ ਆਪਾਂ ਪੇਪਰ ਦੇ ਵਿੱਚ ਵੀ ਟਿਕ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਹੀ ਲਗਾ ਕੇ ਆਉਣਾ ਹੈ। ਅਤੇ ਖਾਲਸਾ ਪੰਥ ਦੀ ਜਿਹੜੀ ਸਾਜਨਾ ਹੈ ਉਹ ਹੋਈ ਕਿੱਥੇ ਸੀ ਜੀ? ਤਾਂ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਵਿੱਚ ਹੋਈ ਸੀ। ਉਸ ਟਾਈਮ 'ਤੇ ਕੇਸਗੜ੍ਹ ਸਾਹਿਬ ਦਾ ਕਿਲ੍ਹਾ ਹੁੰਦਾ ਸੀ, ਉੱਥੇ ਕੀ ਹੋਈ ਸੀ ਜੀ? ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਫਿਰ ਉੱਥੋਂ ਹੀ ਪੰਜ ਪਿਆਰੇ ਆਉਂਦੇ ਨੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਫਿਰ ਆਪ ਅੰਮ੍ਰਿਤ ਛਕਿਆ ਸੀ ਅਤੇ ਫਿਰ ਜੋ ਸਿੰਘ ਕੌਰ ਵਾਲਾ ਟਾਈਟਲ ਹੈ ਉਹ ਦਿੱਤਾ ਗਿਆ ਸੀ। ਅਤੇ ਜੋ ਅੰਮ੍ਰਿਤ ਤਿਆਰ ਕੀਤਾ ਸੀ ਉਹ ਕੀਤਾ ਸੀ ਜੀ ਮਾਤਾ ਸਾਹਿਬ ਕੌਰ ਜੀ ਨੇ ਅੰਮ੍ਰਿਤ ਉਹ ਤਿਆਰ ਕੀਤਾ ਸੀ। ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਦਾ ਨਾਮ ਦੇਖੋ, ਕਈ ਤਾਂ ਮੰਨਦੇ ਨੇ ਕਿ ਤਿੰਨ ਪਤਨੀਆਂ ਸੀ, ਕਈ ਮੰਨਦੇ ਨੇ ਕਿ ਇੱਕ ਪਤਨੀ ਦੇ ਹੀ ਤਿੰਨ ਨਾਮ ਸੀ, ਤਾਂ ਤੁਸੀਂ ਦੇਖ ਲੈਣਾ, ਵੈਸੇ ਤਿੰਨ ਪਤਨੀਆਂ ਹੀ ਸੀ, ਮਾਤਾ ਸਾਹਿਬ ਕੌਰ ਜੀ, ਮਾਤਾ ਜੀਤੋ ਜੀ ਅਤੇ ਮਾਤਾ ਸੁੰਦਰੀ ਜੀ।
ਤੇ ਹੁਣ ਆਪਾਂ ਕੁਝ ਰਚਨਾਵਾਂ ਦੀ ਗੱਲਬਾਤ ਕਰਦੇ ਹਾਂ ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਚੀਆਂ ਨੇ। ਤਾਂ ਸਭ ਤੋਂ ਇੰਪੋਰਟੈਂਟ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਕਰਵਾਇਆ ਸੀ। ਦਸਮ ਗ੍ਰੰਥ ਦਾ ਸੰਕਲਨ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀ। ਤੇ ਹੁਣ ਆਪਾਂ ਦੇਖਾਂਗੇ ਜੀ ਦਸਮ ਗ੍ਰੰਥ ਦੇ ਵਿੱਚ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕੋਈ ਵੀ ਬਾਣੀ ਗੁਰੂ ਗੋਬਿੰਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਹੈਗੀ, ਇਹਨਾਂ ਦੀਆਂ ਬਾਣੀਆਂ ਦਸਮ ਗ੍ਰੰਥ ਦੇ ਵਿੱਚ ਹੀ ਮਿਲਦੀਆਂ ਹਨ। ਤੇ ਹੁਣ ਆਪਾਂ ਦੇਖਾਂਗੇ ਜੀ ਦਸਮ ਗ੍ਰੰਥ ਦੇ ਵਿੱਚ ਕਿਹੜੀਆਂ-ਕਿਹੜੀਆਂ ਰਚਨਾਵਾਂ ਜਿਹੜੀਆਂ ਹਨ ਉਹ ਸ਼ਾਮਿਲ ਨੇ। ਹਾਂਜੀ, ਤਾਂ ਜਾਪ ਸਾਹਿਬ, ਠੀਕ ਹੈ ਜੀ, ਜਾਪ ਸਾਹਿਬ ਮਿਲਦੀ ਹੈ। ਬਚਿੱਤਰ ਨਾਟਕ ਇਹਨਾਂ ਦੀ ਸਵੈ ਜੀਵਨੀ ਮੰਨੀ ਜਾਂਦੀ ਹੈ ਜੀ। ਅਕਾਲ ਉਸਤਤ, ਚੰਡੀ ਦੀ ਵਾਰ, ਜਿਹਦਾ ਦੂਜਾ ਨਾਮ ਕੀ ਹੈ ਜੀ? ਵਾਰ ਸ਼੍ਰੀ ਭਗਉਤੀ ਜੀ ਦੀ। ਤੇ ਕਿਹੜੇ ਛੰਦ ਦੇ ਵਿੱਚ ਹੈ ਜੀ ਚੰਡੀ ਦੀ ਵਾਰ? ਤਾਂ ਪੌੜੀ ਛੰਦ ਦੇ ਵਿੱਚ ਹੈ। ਹੁਣ ਜਿਹੜਾ ਪੌੜੀ ਛੰਦ ਹੈ ਨਾ, ਇਹ ਦੋ ਛੰਦਾਂ ਦੇ ਸੁਮੇਲ ਤੋਂ ਬਣਦਾ ਹੈ। ਕਿਹੜੇ ਕਿਹੜੇ ਦੋ ਛੰਦਾਂ ਦੇ ਸੁਮੇਲ ਤੋਂ ਬਣਦਾ ਹੈ? ਸਿਰਖੰਡੀ ਛੰਦ ਅਤੇ ਨਿਸ਼ਾਨੀ ਛੰਦ। ਇਹਨਾਂ ਦੋਨਾਂ ਦਾ ਜਦੋਂ ਜੋੜ ਕਰਦੇ ਹਾਂ, ਸੁਮੇਲ ਕਰਦੇ ਹਾਂ, ਤਾਂ ਪੌੜੀ ਛੰਦ ਬਣਦਾ ਹੈ। ਹੁਣ ਮੰਨ ਲਓ ਕਿ ਪੇਪਰ ਦੇ ਵਿੱਚ ਕੁਐਸਚਨ ਆ ਗਿਆ ਕਿ ਚੰਡੀ ਦੀ ਵਾਰ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਛੰਦ ਦੀ ਵਰਤੋਂ ਕੀਤੀ ਹੈ? ਆਪਸ਼ਨ ਨੰਬਰ ਵਨ ਸਿਰਖੰਡੀ ਛੰਦ, ਨੰਬਰ ਟੂ ਨਿਸ਼ਾਨੀ ਛੰਦ, ਨੰਬਰ ਥ੍ਰੀ ਪੌੜੀ ਛੰਦ, ਨੰਬਰ ਫੋਰ ਕੋਈ ਵੀ ਨਹੀਂ। ਤਾਂ ਆਪਸ਼ਨ ਆਪਾਂ ਕਿਹੜਾ ਟਿਕ ਲਗਾਵਾਂਗੇ ਜੀ? ਨੰਬਰ ਸੀ, ਪੌੜੀ ਛੰਦ, ਕਿਉਂਕਿ ਪੌੜੀ ਛੰਦ ਹੀ ਦੋਨਾਂ ਛੰਦਾਂ ਨੂੰ ਮਿਲਾ ਕੇ ਬਣਿਆ ਹੈ ਨਾ, ਤਾਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਚੰਡੀ ਦੀ ਵਾਰ ਦੇ ਵਿੱਚ ਬ੍ਰਿਜ ਭਾਸ਼ਾ ਦਾ ਬਹੁਤ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਤੇ ਇਹਦੇ ਵਿੱਚ ਪੌੜੀਆਂ ਜਿਹੜੀਆਂ ਸੀ ਉਹ ਪਚਵੰਜਾ ਸੀ, ਚੁਰੰਜਾ ਪਲੱਸ ਇੱਕ, ਇੱਕ ਦੇ ਵਿੱਚ ਇਹਨਾਂ ਨੇ ਦੋਹਰਾ ਛੰਦ ਵਰਤਿਆ ਸੀ। ਠੀਕ ਹੈ ਜੀ, ਤਾਂ ਕੁੱਲ ਪੌੜੀਆਂ ਕਿੰਨੀਆਂ ਹੋ ਗਈਆਂ? ਪਚਵੰਜਾ ਪੌੜੀਆਂ ਸਨ ਚੰਡੀ ਦੀ ਵਾਰ ਦੇ ਵਿੱਚ। ਚੰਡੀ ਦੀ ਵਾਰ ਆਪਣੇ ਸਿਲੇਬਸ ਦੇ ਵਿੱਚ ਵੀ ਆਪਾਂ ਪੜ੍ਹਨੀ ਵੀ ਹੈ ਅੱਗੇ, ਠੀਕ ਹੈ ਜੀ, ਸਾਹਿਤਮਾਲਾ ਦੇ ਵਿੱਚ ਸਾਨੂੰ ਦਿੱਤੀ ਹੋਈ ਹੈ। ਤੇ ਹੁਣ ਇਹਨਾਂ ਦੀ ਇੱਕ ਮਹੱਤਵਪੂਰਨ ਰਚਨਾ ਹੈਗੀ ਸੀ ਜੀ ਜ਼ਫਰਨਾਮਾ। ਜ਼ਫਰਨਾਮਾ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ ਤੇ ਜਿਹੜਾ ਜ਼ਫਰਨਾਮਾ ਹੈ ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਜੀ? ਫਾਰਸੀ ਭਾਸ਼ਾ ਦੇ ਵਿੱਚ ਲਿਖਿਆ ਗਿਆ। ਕਿਸ ਨੂੰ ਲਿਖਿਆ ਗਿਆ ਸੀ ਜ਼ਫਰਨਾਮਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀਗਾ। ਅਤੇ ਲਿਖਿਆ ਕਿਹੜੇ ਸਥਾਨ ਤੇ ਸੀ ਜੀ? ਦੀਨਾ ਕਾਂਗੜ ਦੇ ਸਥਾਨ ਤੇ ਲਿਖਿਆ ਸੀ। ਅਤੇ ਲੈ ਕੇ ਕੌਣ ਗਏ ਸੀ ਜ਼ਫਰਨਾਮੇ ਨੂੰ? ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ। ਕਿੰਨੀਆਂ ਪੌੜੀਆਂ ਨੇ ਜ਼ਫਰਨਾਮੇ ਦੇ ਵਿੱਚ? ਤਾਂ ਕੁੱਲ ਇੱਕ ਸੌ ਗਿਆਰਾਂ ਪੌੜੀਆਂ ਹਨ। ਹੁਣ ਇਹ ਜਿਹੜਾ ਜ਼ਫਰਨਾਮਾ ਹੈ, ਇਸ ਦਾ ਅਰਥ ਕੀ ਹੁੰਦਾ ਹੈ? ਦੇਖੋ, ਜ਼ਫਰ ਦਾ ਅਰਥ ਹੁੰਦਾ ਹੈ ਜੀ ਜਿੱਤ, ਜਿੱਤ। ਨਾਮਾ ਦਾ ਅਰਥ ਹੁੰਦਾ ਹੈ ਜੀ ਚਿੱਠੀ, ਯਾਨੀ ਕਿ ਜਿੱਤ ਦੀ ਚਿੱਠੀ ਜਦੋਂ ਭੇਜੀ ਜਾਂਦੀ ਆਪਾਂ ਉਹਨੂੰ ਜ਼ਫਰਨਾਮਾ ਕਹਿੰਦੇ ਹਾਂ। ਅਤੇ ਜ਼ਫਰਨਾਮਾ ਦੇ ਵਿੱਚ ਫਿਰ ਬਿਆਨ ਕੀਤਾ ਗਿਆ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਲੜਾਈ ਦੇ ਵਿੱਚ ਜੋ ਧੋਖਾ ਕੀਤਾ ਗਿਆ ਸੀ, ਠੀਕ ਹੈ ਜੀ, ਜਿਵੇਂ ਕਿ ਔਰੰਗਜ਼ੇਬ ਨੇ ਕਿਹਾ ਸੀ ਨਾ ਕਿ ਤੁਸੀਂ ਕਿਲ੍ਹਾ ਛੱਡੋ ਅਤੇ ਕੋਈ ਵੀ ਹਮਲਾ ਨਹੀਂ ਕੀਤਾ ਜਾਏਗਾ, ਬਿਲਕੁਲ ਸੇਫ। ਪਰ ਕੀ ਕੀਤਾ, ਕਿਲ੍ਹਾ ਜਦੋਂ ਛੱਡਿਆ ਨਾਲ ਦੀ ਨਾਲ ਹਮਲੇ ਕਰ ਦਿੱਤੇ ਗਏ। ਤਾਂ ਇਹ ਜੋ ਧੋਖਾ ਦਿੱਤਾ ਗਿਆ ਸੀ, ਫਿਰ ਇਸ ਦਾ ਜਿਹੜਾ ਬਿਆਨ ਸੀ ਉਹ ਜ਼ਫਰਨਾਮਾ ਦੇ ਵਿੱਚ ਦਿੱਤਾ ਗਿਆ ਸੀ ਜੀ। ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਚੌਪਈ ਸਾਹਿਬ, ਇਹਨਾਂ ਦੀ ਵੀ ਰਚਨਾ ਹੈ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਝਾਤ ਮਾਰਦੇ ਹਾਂ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ। ਅਤੇ ਆਹ ਜੋ ਆਪਾਂ ਨੇ ਤੁਹਾਨੂੰ ਪੜ੍ਹਾਈਆਂ ਨੇਗੀਆਂ, ਜਾਪ ਸਾਹਿਬ, ਬਚਿੱਤਰ ਨਾਟਕ, ਅਕਾਲ ਉਸਤਤ, ਚੰਡੀ ਦੀ ਵਾਰ, ਜ਼ਫਰਨਾਮਾ, ਚੌਪਈ ਸਾਹਿਬ, ਤਾਂ ਇੰਨੀਆਂ ਮੁੱਖ ਰਚਨਾਵਾਂ ਤੁਸੀਂ ਯਾਦ ਕਰਨੀਆਂ ਨੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ। ਤਾਂ ਆਓ ਹੁਣ ਆਪਾਂ ਦੋ ਕੁ ਮਿੰਟ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਲਈਏ। ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਿਹਨਾਂ ਨੇ ਕਰਵਾਇਆ ਸੀ ਜੀ? ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਕਲਨ ਕਰਵਾਇਆ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਕੌਣ ਸਨ? ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਸਨ ਭਾਈ ਮਨੀ ਸਿੰਘ ਜੀ। ਤੇ ਸੰਕਲਨ ਕਦੋਂ ਕੀਤਾ ਗਿਆ ਸੀ ਜੀ? ਸਤਾਰਾਂ ਸੌ ਛੇ ਜਾਂ ਸਤਾਰਾਂ ਸੌ ਅੱਠ, ਦੋ ਡੇਟਸ ਮਿਲਦੀਆਂ ਨੇ। ਅਤੇ ਸਤਾਰਾਂ ਸੌ ਬਾਈ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ, ਇਹ ਵੀ ਲਿਖ ਲਿਓ। ਅਤੇ ਸਥਾਨ ਕਿਹੜਾ ਸੀਗਾ? ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ, ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਪਾਂ ਬੀੜ ਕਹਿੰਦੇ ਆ ਨਾ, ਉਹ ਸੀ। ਸ਼ਬਦ ਕਿੰਨੇ ਨੇ ਜੀ? ਅਠਵੰਜਾ ਸੌ ਚੁਰੰਜਾ ਸ਼ਬਦ ਨੇ। ਕੁੱਲ ਰਾਗ ਕਿੰਨੇ ਨੇ ਜੀ? ਇਕੱਤੀ ਰਾਗ ਨੇ। ਤੇ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਰਾਗ ਸੀ ਜੀ? ਕੁੱਲ ਤੀਹ ਰਾਗ ਸੀਗੇ, ਠੀਕ ਹੈ ਜੀ। ਤੇ ਪਹਿਲਾ ਰਾਗ ਕਿਹੜਾ ਸੀ ਜੀ? ਸ੍ਰੀ ਰਾਗ ਸੀਗਾ। ਤੀਹਵਾਂ ਰਾਗ ਕਿਹੜਾ ਸੀ? ਪ੍ਰਭਾਤੀ ਰਾਗ ਸੀਗਾ। ਤੇ ਇੱਥੇ ਇਕੱਤੀ ਰਾਗ ਨੇ, ਤਾਂ ਪਹਿਲਾ ਰਾਗ ਸ੍ਰੀ ਰਾਗ ਤੇ ਆਖਰੀ ਰਾਗ ਕਿਹੜਾ ਹੈ ਜੀ? ਜੈ ਜੈਵੰਤੀ ਰਾਗ, ਜਿਹੜਾ ਕਿ ਸਭ ਤੋਂ ਪਹਿਲੀ ਵਾਰ ਵਰਤੋਂ ਕਿਹਨਾਂ ਨੇ ਕੀਤੀ ਸੀ? ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਸੀ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੀਆਂ ਬਾਰਾਂਮਾਂਹ ਦਰਜ ਨੇ ਜੀ? ਤਾਂ ਦੋ ਬਾਰਾਂਮਾਂਹ ਦਰਜ ਨੇ। ਇੱਕ ਤਾਂ ਪਹਿਲੇ ਪਾਤਸ਼ਾਹ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬਾਰਾਂਮਾਂਹ, ਜੋ ਕਿ ਤੁਖਾਰੀ ਰਾਗ ਦੇ ਵਿੱਚ ਹੈ, ਉਹ ਵਾਲਾ ਦਰਜ ਹੈ ਬਾਰਾਂਮਾਂਹ। ਦੂਜਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਬਾਰਾਂਮਾਂਹ, ਜੋ ਕਿ ਮਾਝ ਰਾਗ ਦੇ ਵਿੱਚ ਦਰਜ ਹੈ। ਬਾਰਾਂਮਾਂਹ ਤੋਂ ਕੀ ਭਾਵ ਸੀਗਾ? ਬਾਰਾਂ ਮਹੀਨਿਆਂ 'ਤੇ ਆਧਾਰਿਤ ਜਿਹੜੀ ਰਚਨਾ ਸੀ। ਤੇ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ? ਤਾਂ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਜਿਹੜੀ ਹੈ ਉਹ ਦਰਜ ਹੈ। ਪਹਿਲੇ ਪੰਜ ਗੁਰੂ ਸਾਹਿਬਾਨ ਅਤੇ ਛੇਵੇਂ ਗੁਰੂ ਸਾਹਿਬਾਨ ਕੌਣ ਸੀ ਜੀ? ਸਾਡੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ। ਤਾਂ ਹੀ ਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿਆ ਸੀਗਾ, ਕਿਉਂਕਿ ਆਦਿ ਗ੍ਰੰਥ ਦੇ ਵਿੱਚ ਕੁੱਲ ਕਿੰਨੇ ਸਿੱਖਾਂ ਸੌਰੀ ਕਿੰਨੇ ਸਿੱਖ ਸਾਹਿਬਾਨ, ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਸੀ ਜੀ? ਤਾਂ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਪੰਦਰਾਂ ਭਗਤਾਂ ਦੇ, ਠੀਕ ਹੈ ਜੀ, ਤਿੰਨ ਸੌ ਉਣਾਨਵੇਂ ਸ਼ਬਦ ਜਿਹੜੇ ਨੇ ਉਹ ਦਰਜ ਨੇ। ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ। ਕਿਹੜੇ ਰੂਪ ਦੇ ਵਿੱਚ ਦਰਜ ਹੈ? ਇੱਕ ਸੌ ਤੇਈ ਸਵਈਏ ਦੇ ਰੂਪ ਦੇ ਵਿੱਚ। ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਕੁੱਲ ਵਾਰਾਂ ਕਿੰਨੀਆਂ ਨੇ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ? ਤਾਂ ਕੁੱਲ ਬਾਈ ਵਾਰਾਂ ਨੇਗੀਆਂ, ਜਿਹੜੇ ਕਿ ਅਧਿਆਤਮਕ ਹਨ, ਰੱਬ ਦੇ ਬਾਰੇ ਲਿਖੀਆਂ ਗਈਆਂ ਹਨ। ਅੰਗ ਕਿੰਨੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ? ਤਾਂ ਕੁੱਲ ਅੰਗ ਚੌਦਾਂ ਸੌ ਤੀਹ ਹਨ। ਹੁਣ ਇਕੱਤੀ ਰਾਗ ਕਿਵੇਂ? ਦੇਖੋ, ਕ ਟੋਟਲ ਰਾਗ ਇਕੱਤੀ ਸੀਗੇ। ਕਿਸੇ ਗੁਰੂ ਸਾਹਿਬਾਨ ਨੇ ਉੱਨੀ ਰਾਗ ਵਰਤੇ, ਕਿਸੇ ਨੇ ਤੀਹ ਰਾਗ ਵਰਤ ਲਏ, ਉਹੀ ਹੈ ਨਾ, ਤਾਂ ਕੁੱਲ ਰਾਗ ਇਕੱਤੀ ਸੀਗੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗਾਂ ਦੇ ਵਿੱਚ ਬਾਣੀ ਦਰਜ ਕੀਤੀ, ਅੰਗਦ ਦੇਵ ਜੀ ਨੇ ਨੌ ਜਾਂ ਦਸ ਰਾਗ ਦੇ ਵਿੱਚ, ਸ਼੍ਰੀ ਗੁਰੂ ਅਮਰਦਾਸ ਜੀ ਨੇ ਕੁੱਲ ਸਤਾਰਾਂ ਰਾਗ ਦੇ ਵਿੱਚ, ਸ਼੍ਰੀ ਗੁਰੂ ਰਾਮਦਾਸ ਜੀ ਨੇ ਉਨੱਤੀ ਰਾਗਾਂ ਦੇ ਵਿੱਚ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਤੀਹ ਰਾਗ ਵਰਤੇ। ਗੁਰੂ ਤੇਗ ਬਹਾਦਰ ਜੀ ਦੇ ਪੰਦਰਾਂ ਰਾਗ, ਸਤਵੰਜਾ ਸ਼ਲੋਕ, ਉਣਾਨਵੇਂ ਸ਼ਬਦ ਸੀਗੇ। ਕੁੱਲ ਵਾਰਾਂ ਕਿੰਨੀਆਂ ਸੀ ਜੀ? ਕੁੱਲ ਵਾਰਾਂ ਕਿੰਨੀਆਂ ਸੀ ਜੀ? ਬਾਈ। ਗੁਰੂ ਨਾਨਕ ਦੇਵ ਜੀ ਦੀਆਂ ਕੁੱਲ ਤਿੰਨ ਵਾਰਾਂ, ਗੁਰੂ ਅਮਰਦਾਸ ਜੀ ਦੀਆਂ ਕੁੱਲ ਚਾਰ ਵਾਰਾਂ, ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਕੁੱਲ ਅੱਠ ਵਾਰਾਂ ਦਰਜ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਕੁੱਲ ਵਾਰਾਂ ਛੇ ਅਤੇ ਇੱਕ ਵਾਰਾਂ। ਦੇਖੋ, ਟੋਟਲ ਕਰਕੇ ਕਿੰਨੀਆਂ ਹੋ ਗਈਆਂ? ਇੱਕ। ਪਰ ਆਪਾਂ ਨੇ ਕਿੰਨੀਆਂ ਕਿਹਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਬਾਈ ਵਾਰਾਂ ਦਰਜ ਨੇ। ਟੋਟਲ ਕਿੰਨੇ ਰਾ ਵਾਰਾਂ ਹੋ ਗਈਆਂ? ਕੁੱਲ ਇੱਕੀ ਵਾਰਾਂ ਹੋ ਗਈਆਂ। ਇੱਕ ਵਾਰ ਸੱਤਾ ਅਤੇ ਬਲਵੰਤ, ਜੋ ਕਿ ਗੁਰਸਿੱਖ ਸੀ, ਉਹਨਾਂ ਦੀ ਵਾਰ ਸੀ, ਜਿਹੜੀ ਹੈਗੀ ਸੀ ਰਾਮਕਲੀ ਦੀ ਵਾਰ। ਤਿੰਨ ਬੀੜਾਂ, ਕਰਤਾਰਪੁਰ ਵਾਲੀ ਬੀੜ, ਗੁਰੂ ਗ੍ਰੰਥ ਸਾਹਿਬ ਵਾਲੀ, ਜੋ ਕਿ ਜਿਹਨੂੰ ਕਿ ਦਮਦਮਾ ਸਾਹਿਬ ਵਾਲੀ, ਤਲਵੰਡੀ ਸਾਬੋ ਵਾਲੀ ਬੀੜ ਕਿਹਾ ਜਾਂਦਾ ਹੈ, ਭਾਈ ਬੰਨੋ ਵਾਲੀ ਜਾਂ ਫਿਰ ਕਹਿ ਲਓ ਖਾਰੀ ਬੀੜ। ਪਹਿਲੇ ਗ੍ਰੰਥੀ ਕੌਣ ਸਨ ਹਰਿਮੰਦਰ ਸਾਹਿਬ ਜੀ ਦੇ? ਤਾਂ ਉਹ ਹੈਗੇ ਸੀ ਜੀ ਬਾਬਾ ਬੁੱਢਾ ਜੀ।
ਦੂਜੇ ਗ੍ਰੰਥੀ ਕੌਣ ਸਨ? ਭਾਈ ਗੁਰਦਾਸ ਜੀ। ਅਤੇ ਤੀਜੇ ਗ੍ਰੰਥੀ ਕੌਣ ਸਨ ਜੀ? ਭਾਈ ਮਨੀ ਜੀ ਸੀ। ਕੁੱਲ ਬਾਣੀਕਾਰ ਕਿੰਨੇ ਹੋ ਗਏ? ਛੱਤੀ ਬਾਣੀਕਾਰ। ਸਭ ਨੂੰ ਵਿੱਚ ਹੀ ਭੱਟ ਹੋ ਗਏ, ਗੁਰਸਿੱਖ ਹੋ ਗਏ, ਠੀਕ ਹੈ, ਗੁਰੂ ਸਾਹਿਬਾਨ ਹੋ ਗਏ, ਤਾਂ ਕੁੱਲ ਛੱਤੀ ਬਾਣੀਕਾਰ ਸੀ। ਦਸਮ ਗ੍ਰੰਥ ਸਾਹਿਬ ਦਾ ਸੰਕਲਨ ਸਤਾਰਾਂ ਸੌ ਇੱਕੀ ਜਾਂ ਫਿਰ ਕਹਿ ਲਓ ਸਤਾਰਾਂ ਸੌ ਬਾਈ ਦੇ ਵਿੱਚ ਹੋਇਆ ਸੀ। ਤਾਂ ਇਹ ਹੋ ਗਏ ਜੀ ਆਪਣੀ ਕੁਛ ਜਾਣਕਾਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਿਲੇਟਿਡ, ਅਤੇ ਅੱਜ ਆਪਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰ ਲਈ ਹੈ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਦੇ ਹਾਂ ਭਾਈ ਗੁਰਦਾਸ ਜੀ ਬਾਰੇ, ਅਤੇ ਇਸ ਤੋਂ ਬਾਅਦ ਆਪਣਾ ਗੁਰਮਤਿ ਕਾਵਿ ਸਾਰਾ ਕੀ ਹੋ ਜਾਵੇਗਾ? ਕੰਪਲੀਟ ਹੋ ਜਾਵੇਗਾ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।